ਬੀਬੀਆਂ ਦਾ 11-1100 ਰੁਪਇਆ ਛੇਤੀ ਖਾਤਿਆਂ 'ਚ ਆ ਜਾਵੇਗਾ। ਭਗਵੰਤ ਮਾਨ ਸਰਕਾਰ ਨੇ ਤਿਆਰੀ ਖਿੱਚ ਲਈ ਹੈ ਕਿ ਬੀਬੀਆਂ ਨੂੰ 11-1100 ਰੁਪਇਆ ਦੇਣਾ ਹੈ ਤੇ ਉਹਦੇ ਲਈ ਪੈਸੇ ਇਕੱਠੇ ਕਰਨੇ ਵੀ ਸ਼ੁਰੂ ਕਰ ਦਿੱਤੇ ਨੇ। ਪਰ ਭਗਵੰਤ ਮਾਨ ਦੀ ਇਹ ਸਕੀਮ ਲੈਂਡ ਪੂਲਿੰਗ ਸਕੀਮ ਵਾਂਗੂ ਬੜੀ ਘਾਤਕ ਸਾਬਤ ਹੋ ਸਕਦੀ ਹੈ। ਪੰਜਾਬ ਦੀ ਹਜ਼ਾਰਾਂ ਏਕੜ ਜ਼ਮੀਨ ਨੂੰ ਗਹਿਣੇ ਰੱਖਣ ਦੀ ਤਿਆਰੀ ਖਿੱਚੀ ਗਈ ਹੈ। ਕਿਵੇਂ ਤਿਆਰੀ ਖਿੱਚੀ ਗਈ ਹੈ, ਕਿੱਥੋਂ ਪੈਸੇ ਜਟਾਏ ਜਾਣੇ ਨੇ, ਕਿਵੇਂ ਪੰਜਾਬ ਗਹਿਣੇ ਰੱਖ ਕੇ ਜਿਹੜਾ ਹੈ ਉਹ ਔਰਤਾਂ ਨੂੰ 11-1100 ਰੁਪਇਆ ਦਿੱਤਾ ਜਾਣਾ, ਇਹਦੀ ਹੁਣ ਪੋਲ ਖੁੱਲਣ ਲੱਗੀ ਹੈ। ਤੇ ਲੈਂਡ ਪੂਲਿੰਗ ਤੋਂ ਬਾਅਦ ਨਵੀਂ ਸਕੀਮ ਕਿਹੜੀ ਲਾ ਰਹੀ ਹੈ ਭਗਵੰਤ ਮਾਨ ਸਰਕਾਰ, ਇਹਦੇ ਬਾਰੇ ਗੱਲ ਕਰਦੇ ਆ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਟੱਲੀ ਵਾਲਾ ਬਟਨ ਯਾਨੀ ਕਿ ਬੈਲ ਆਈਕਨ ਨਹੀਂ ਦੱਬਿਆ, ਉਹ ਵੀ ਦੱਬ ਲੈਣਾ ਤਾਂ ਜੋ ਤੁਹਾਡੇ ਤੱਕ ਨਵੀਆਂ ਖਬਰਾਂ ਦੇ ਨੋਟੀਫਿਕੇਸ਼ਨ ਵੇਲੇ ਸਿਰ ਅੱਪੜਦੇ ਰਹਿਣ। ਭਗਵੰਤ ਮਾਨ ਸਰਕਾਰ ਨੇ ਰਿਉੜੀਆਂ ਤਾਂ ਬਹੁਤ ਵੰਡੀਆਂ ਤੇ ਵੰਡ ਵੀ ਰਹੀ ਹੈ, ਬਹੁਤ ਸਾਰੇ ਲੋਕਾਂ ਨੂੰ ਇਹਦਾ ਫਾਇਦਾ ਵੀ ਹੈ, ਬਹੁਤ ਸਾਰੇ ਲੋਕ ਇਸ ਨੂੰ ਲੈ ਕੇ ਕਿੰਤੂ ਵੀ ਕਰਦੇ ਆ। ਇਸ ਰਿਉੜੀਆਂ ਵੰਡਣ ਵਾਲੇ ਮਾਮਲੇ ਦੇ ਵਿੱਚ ਕੋਈ ਵੀ ਪਿੱਛੇ ਨਹੀਂ, ਬਾਦਲ ਸਰਕਾਰ ਦੇ ਵੇਲੇ ਵੀ ਵੰਡੀਆਂ ਗਈਆਂ, ਕੈਪਟਨ ਸਰਕਾਰ ਦੇ ਵੇਲੇ ਵੀ ਵੰਡੀਆਂ ਗਈਆਂ ਤੇ ਇਹਨਾਂ ਨੇ ਤਾਂ ਕੋਈ ਅੱਗਾ ਨਹੀਂ ਦੇਖਿਆ, ਕੋਈ ਪਿੱਛਾ ਨਹੀਂ ਸੋਚਿਆ, ਜੋ ਲੱਗਿਆ ਵੀ ਬਸ ਸਰਕਾਰ ਬਣਾਉਣ ਦੇ ਲਈ ਆਹ ਵੀ ਕਰ ਦੋ, ਉਹ ਵੀ ਕਰ ਦੋ, ਉਹ ਵੀ ਕਰ ਦੋ। ਹੁਣ 11-1100 ਯਾਨੀ ਕਿ ਹਜ਼ਾਰ ਹਜ਼ਾਰ ਰੁਪਇਆ ਬੀਬੀਆਂ ਦਾ, ਉਹ ਇਹਨਾਂ ਦੇ ਗਲੇ ਦੀ ਹੱਡੀ ਬਣ ਚੁੱਕਿਆ ਆ। ਇਹ ਦੇਣਾ ਕਿਵੇਂ ਆ? ਬੀਬੀਆਂ ਹੁਣ ਪੁੱਛਣ ਲੱਗ ਗਈਆਂ ਕਿ ਭਾਈ ਸਾਡਾ ਹਜ਼ਾਰ ਹਜ਼ਾਰ ਰੁਪਇਆ ਦੋ, ਕਿੱਥੇ ਆ ਉਹ ਹਜ਼ਾਰ ਹਜ਼ਾਰ ਰੁਪਇਆ? ਉੱਤੇ ਕੋਈ ਗੱਲ ਨਹੀਂ ਹੁੰਦੀ। ਸਰਕਾਰ ਨੂੰ ਐਵੇਂ ਸੀ ਕਿ ਅਸੀਂ ਲੈਂਡ ਪੂਲਿੰਗ ਦੇ ਰਾਹੀਂ ਜ਼ਮੀਨ ਜਿਹੜੀ ਆ ਉਹ ਲੈ ਲਾਂਗੇ, ਉਹਨੂੰ ਗਹਿਣੇ ਰੱਖ ਦਾਂਗੇ, ਪੈਸੇ ਲੈ ਕੇ ਚਲੋ ਜੀ ਜਿਹੜਾ 1.5-2 ਸਾਲ ਹੈਗਾ ਦੇਈ ਚੱਲਾਂਗੇ ਪੈਸੇ, ਉਦੋਂ ਬਾਅਦ ਆ ਕੇ ਸਕੀਮ ਬੰਦ ਬੁੰਦ ਕਰ ਦਾਂਗੇ। ਪਰ ਸਵਾਲ ਇਹ ਹੈ ਕਿ ਬਿਜਲੀ ਦੀ ਸਬਸਿਡੀ, ਬੱਸਾਂ ਦੀ ਸਬਸਿਡੀ ਤੇ ਐਸੀਆਂ ਕਈ ਜਿਹੜੀਆਂ ਸਹੂਲਤਾਂ ਨੇ ਜਿਨ੍ਹਾਂ ਦੀ ਲੋੜ ਨਹੀਂ ਸੀ, ਉਹ ਸਹੂਲਤਾਂ ਜਿਹੜੀਆਂ ਦੇ ਕੇ ਲੋਕਾਂ ਨੂੰ ਵੀ ਇਸ ਮਾਮਲੇ ਦੇ ਵਿੱਚ ਖਰਾਬ ਕੀਤਾ ਗਿਆ, ਸਰਕਾਰੀ ਖਜ਼ਾਨੇ ਨੂੰ ਵੀ ਖਰਾਬ ਕੀਤਾ ਗਿਆ। ਖੈਰ, ਹੁਣ ਭਗਵੰਤ ਮਾਨ ਸਰਕਾਰ ਨੇ ਬੀਬੀਆਂ ਨੂੰ 11-1100 ਰੁਪਇਆ ਦੇਣ ਦੇ ਲਈ ਗਮਾਡਾ ਦੀ ਏਕੜ ਜ਼ਮੀਨ ਨੂੰ ਗਹਿਣੇ ਰੱਖਣ ਦਾ ਮਨ ਬਣਾਇਆ ਹੈ। ਜੋ ਜਾਣਕਾਰੀ ਆ ਰਹੀ ਹੈ ਕਿ ਇਸ ਬਾਰੇ ਸਰਕਾਰ ਦੇ ਤੌਰ ਦੇ ਉੱਤੇ ਪੱਧਰ ਦੇ ਉੱਤੇ ਵਿਚਾਰ ਚਰਚਾ ਹੋ ਗਈ ਹੈ, ਫਾਈਲਾਂ ਤਿਆਰ ਕਰ ਲਈਆਂ ਗਈਆਂ ਨੇ। ਜੋ ਜਾਣਕਾਰੀ ਮੀਡੀਆ ਰਿਪੋਰਟਾਂ 'ਚ ਅੱਜ ਪ੍ਰਕਾਸ਼ਿਤ ਹੋਈ ਹੈ ਜਾਂ ਜਿਹੜੀ ਆ ਰਹੀ ਹੈ ਨਿਕਲ ਕੇ, ਉਹਦੇ ਮੁਤਾਬਕ ਜਿਹੜਾ 11-1100 ਦੇਣਾ ਬੀਬੀਆਂ ਨੂੰ, ਉਹਦੇ ਲਈ ਔਰਤਾਂ ਨੂੰ, ਉਹਦੇ ਲਈ ਇਹ ਪੈਸੇ ਜੁਟਾਏ ਜਾ ਰਹੇ ਨੇ। ਲੈਂਡ ਪੂਲਿੰਗ ਨੀਤੀ ਵਾਪਸ ਲੈਣ ਤੋਂ ਬਾਅਦ ਪੰਜਾਬ ਸਰਕਾਰ ਨੇ ਹੁਣ ਆਪਣੀਆਂ ਲੋਕ ਲੁਭਾਊ ਸਕੀਮਾਂ ਵਾਸਤੇ ਪੈਸੇ ਜੁਟਾਉਣ ਲਈ Greater Mohali Area Development Authority GMADA ਦੀ 20,000 ਕਰੋੜ ਰੁਪਏ ਦੀ ਜਾਇਦਾਦ ਗਹਿਣੇ ਰੱਖ ਕੇ ਕਰਜ਼ਾ ਲੈਣ ਬਾਰੇ ਵਿਚਾਰ ਕੀਤਾ ਹੈ। ਵਿੱਤ ਵਿਭਾਗ ਦੇ ਨਾਲ ਸਲਾਹ ਮਸ਼ਵਰੇ ਮਗਰੋਂ ਹਾਊਸਿੰਗ ਤੇ ਸ਼ਹਿਰੀ ਵਿਕਾਸ ਵਿਭਾਗ ਨੂੰ ਮੋਹਾਲੀ ਵਿੱਚ ਹਾਊਸਿੰਗ, ਵਪਾਰਕ ਅਤੇ ਉਦਯੋਗਿਕ ਥਾਵਾਂ ਸਮੇਤ ਗਮਾਡਾ ਦੀ ਨਿਲਾਮ ਕੀਤੇ ਜਾਣ ਵਾਲੀਆਂ ਜਾਇਦਾਦਾਂ ਦੀਆਂ ਸੂਚੀਆਂ ਤਿਆਰ ਕਰਨ ਲਈ ਆਖਿਆ ਗਿਆ ਹੈ। ਇਸ ਮੁੱਦੇ ਤੇ ਹਾਲ ਹੀ ਵਿੱਚ ਮੁੱਖ ਸਕੱਤਰ ਕੈਪ ਸਿਨਹਾ ਦੀ ਪ੍ਰਧਾਨਗੀ ਹੇਠ ਹੋਈ ਇੱਕ ਮੀਟਿੰਗ ਦੇ ਵਿੱਚ ਵਿਚਾਰ ਵਟਾਂਦਰਾ ਕੀਤਾ ਗਿਆ। ਹਾਲਾਂਕਿ ਜਦੋਂ ਇਸ ਸੰਬੰਧੀ ਮੁੱਖ ਸਕੱਤਰ ਨਾਲ ਮੀਡੀਆ ਵੱਲੋਂ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ। ਸੂਤਰਾਂ ਨੇ ਦੱਸਿਆ ਕਿ 8 ਹਾਊਸਿੰਗ ਸੁਸਾਇਟੀਆਂ, ਜਿਨ੍ਹਾਂ ਦੇ ਵਿੱਚ ਪਟਿਆਲਾ, ਬਠਿੰਡਾ, ਲੁਧਿਆਣਾ, ਮੋਹਾਲੀ, ਡੇਰਾ ਬਾਬਾ ਨਾਨਕ ਆਦਿ ਜਿਹੜੀਆਂ ਸੁਸਾਇਟੀਆਂ ਨੇਗੀਆਂ, ਡਿਵੈਲਪਿੰਗ ਸੁਸਾਇਟੀਆਂ ਨੇ, ਉਹ ਆਪਣੇ ਵਿੱਤੀ ਖਰਚੇ ਪੂਰੇ ਕਰਨ ਦੇ ਲਈ ਜਿਹੜੀਆਂ ਉਹ ਜੂਝ ਰਹੀਆਂ ਨੇ। ਉਹਨਾਂ ਤੋਂ ਆਪਣੇ ਵਿੱਤੀ ਖਰਚੇ ਵੀ ਹੈ ਜਿਹੜੇ ਉਹ ਪੂਰੇ ਨਹੀਂ ਹੋ ਰਹੇ। ਅੰਮ੍ਰਿਤਸਰ ਵੀ ਸ਼ਾਮਲ ਹੈ, ਜਲੰਧਰ ਵੀ ਸ਼ਾਮਲ ਹੈ, ਸ਼੍ਰੀ ਅਨੰਦਪੁਰ ਸਾਹਿਬ ਸ਼ਹਿਰੀ ਸ਼ਾਮਲ ਹੈ। ਤੇ ਇਹਨਾਂ ਦੇ ਵਿੱਚੋਂ ਸਿਰਫ ਤੇ ਸਿਰਫ ਜਿਹੜਾ Ludhiana, Greater Ludhiana Area Development Authority ਤੇ ਮੋਹਾਲੀ, ਜਾਣੀ ਕਿ ਗਮਾਡਾ ਜਿਹੜੀ ਆ, ਉਹੀ ਮਜ਼ਬੂਤ ਨੇ। ਇਸ ਸਮੇਂ ਗਮਾਡਾ ਉੱਤੇ ਵਿੱਤੀ ਸੰਸਥਾਵਾਂ ਦਾ ਲਗਭਗ 500 ਕਰੋੜ ਰੁਪਏ ਦਾ ਕਰਜ਼ਾ ਬਕਾਇਆ ਹੈ। ਸੂਤਰਾਂ ਦੀ ਮੰਨੀ ਜਾਵੇ ਤਾਂ ਕੁੱਲ ਜਾਇਦਾਦ ਦਾ ਇੱਕ ਹਿੱਸਾ ਵਿੱਤੀ ਸੰਸਥਾਵਾਂ ਤੋਂ ਕਰਜ਼ਾ ਲੈਣ ਲਈ ਵਰਤਿਆ ਜਾ ਸਕਦਾ ਹੈ, ਤਾਂ ਜੋ 18 ਸਾਲ ਤੋਂ ਵੱਧ ਉਮਰ ਦੀਆਂ ਔਰਤਾਂ ਨੂੰ 1100 ਰੁਪਏ ਪ੍ਰਤੀ ਮਹੀਨਾ ਦੇਣ ਵਰਗੀ ਲੋਕ ਲੁਭਾਊ ਯੋਜਨਾ ਲਈ ਪੈਸੇ ਜੁਟਾਏ ਜਾ ਸਕਣ। ਇਸ ਕਦਮ ਦਾ ਬਚਾਅ ਕਰਦਿਆਂ ਅਧਿਕਾਰੀਆਂ ਨੇ ਕਿਹਾ ਕਿ ਇਸ ਕਵਾਇਦ ਵਿੱਚ ਕੁਝ ਵੀ ਨਵਾਂ ਨਹੀਂ ਹੈ, ਪਿਛਲੀਆਂ ਸਰਕਾਰਾਂ ਵੀ ਇਹੀ ਕੁਝ ਕਰਦੀਆਂ ਰਹੀਆਂ। ਜੇ 70 ਸਾਲਾਂ 'ਚ ਇਹੀ ਕੁਝ ਹੋਇਆ ਸੀ ਤਾਂ ਭਗਵੰਤ ਮਾਨ ਸਾਹਿਬ, ਤੁਹਾਨੂੰ ਤਾਂ ਇਹ ਕੁਝ ਬਦਲਣ ਦੇ ਲਈ ਲਿਆਂਦਾ ਗਿਆ ਸੀ। ਜੇ ਉਹੀ ਕੁਝ ਕਰਨਾ ਸੀ ਫਿਰ ਉਹ ਸੁਖਬੀਰ ਬਾਦਲ ਵੀ ਕਰੀ ਜਾਂਦਾ ਸੀ, ਕੈਪਟਨ ਕੇ ਵੀ ਕਰੀ ਜਾਂਦੇ ਸੀ, ਫਿਰ ਤੁਹਾਡੀ ਕੀ ਲੋੜ ਸੀ? ਸਵਾਲ ਤਾਂ ਇਹ ਖੜਾ ਹੋ ਜਾਂਦਾ ਆ। ਹੁਣ ਇਸ ਮਾਮਲੇ ਦੇ ਵਿੱਚ ਜਿਹੜੀ ਪੰਜਾਬ ਲਘੂ ਉਦਯੋਗ ਅਤੇ ਐਕਸਪੋਰਟ ਕਾਰਪੋਰੇਸ਼ਨ ਹੈ, ਉਸ ਦੀ ਮੁਲਾਜ਼ਮ ਯੂਨੀਅਨ ਕਲਮ ਛੋੜ ਹੜਤਾਲ ਤੇ ਜਾ ਚੁੱਕੀ ਹੈ ਸਰਕਾਰ ਦੇ ਫੈਸਲੇ ਦੇ ਵਿਰੁੱਧ। ਇਹਦਾ ਵਿਰੋਧ ਵੀ ਸ਼ੁਰੂ ਹੋ ਚੁੱਕਿਆ, ਇਹਦਾ ਵਿਰੋਧ ਕਰਨਾ ਵੀ ਚਾਹੀਦਾ ਹੈ। ਜੇ ਪਿਛਲੀਆਂ ਸਰਕਾਰਾਂ ਗੰਦ ਪਾਉਂਦੀਆਂ ਰਹੀਆਂ ਤਾਂ ਤੁਸੀਂ ਤਾਂ ਇਹ ਗੰਦ ਸਾਫ਼ ਕਰਨ ਆਏ ਸੀ, ਤੁਸੀਂ ਉਸ ਗੰਦ 'ਚ ਵਾਧਾ ਥੋੜਾ ਕਰਨ ਆਏ ਸੀ। ਸਰਕਾਰ ਇਸ ਮਾਮਲੇ ਦੇ ਉੱਤੇ ਬੜੀ ਦੋਗਲੀ ਨੀਤੀ ਦੇ ਨਾਲ ਖੇਡਣ ਦੀ ਕੋਸ਼ਿਸ਼ ਕਰ ਰਹੀ ਹੈ, ਭਾਸ਼ਣਾਂ 'ਚ ਕੁਝ ਹੋਰ। ਇੱਕ ਬਹੁਤ ਫੇਮਸ ਫਰੇਜ਼ ਹੈ ਇੰਟੈਲੈਕਚੁਅਲ ਹਲਕਿਆਂ ਦੇ ਅੰਦਰ, ਬੁੱਧੀਜੀਵੀ ਹਲਕਿਆਂ ਦੇ ਅੰਦਰ, ਕਿ ਅਕਸਰ ਕਾਮਰੇਡ ਸੀਤਾਰਾਮ ਯੇਚੁਰੀ ਕਹਿੰਦੇ ਹੁੰਦੇ ਸੀ ਕਿ ਚਾਈਨਾ ਦੇ ਜਿਹੜੇ ਕਾਮਰੇਡ ਨੇ ਉਹ ਇਸ਼ਾਰਾ ਖੱਬੇ ਪਾਸੇ ਕਰਦੇ ਆ ਤੇ ਮੁੜ ਸੱਜੇ ਪਾਸੇ ਜਾਂਦੇ ਆ। ਉਹੀ ਹਾਲ ਭਗਵੰਤ ਮਾਨ ਕਹਿੰਦਾ। ਗੱਲਾਂ ਕਰਨੀਆਂ ਪੰਜਾਬ ਦੀ ਤਰੱਕੀ ਦੀਆਂ, ਗੱਲਾਂ ਕਰਨੀਆਂ ਕੁਝ ਹੋਰ, ਚੈਨ ਡੋਰੀਆਂ ਕੱਸਣ ਦੀਆਂ, ਤੇ ਜਿਹੜਾ ਕੰਮ ਕਰਨੇ ਉਹ ਕੁਝ ਹੋਰ। ਪੰਜਾਬ ਦੇ ਵਿੱਚ ਤਿੰਨ ਚੀਜ਼ਾਂ ਬਹੁਤ ਅਨਸੈਸਰੀ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ। ਤੀਜੀ ਜਿਹੜੀ ਲਿਆਉਣ ਦੀ ਕੋਸ਼ਿਸ਼ ਹੈ 1-1 ਹਜ਼ਾਰ ਰੁਪਇਆ ਬੀਬੀਆਂ ਨੂੰ ਦੇਣ ਦਾ। ਮੈਂ ਉਸ ਸੈਕਸ਼ਨ ਨੂੰ ਦੇਣ ਦਾ ਕਦੇ ਵਿਰੋਧ ਨਹੀਂ ਕਰਦਾ, ਉਹਦਾ ਕੋਈ ਜਾਤ ਹੋਵੇ, ਕੋਈ ਰੰਗ ਹੋਵੇ, ਕੋਈ ਧਰਮ ਹੋਵੇ। ਜਿਹੜਾ ਸੈਕਸ਼ਨ, ਜਿਹੜੇ ਵਰਗ ਜਿਹੜਾ ਜਿਹਦੇ ਹਾਲਾਤ ਮਾੜੇ ਨੇ, ਉਹਨੂੰ ਬਰਾਬਰ ਲਿਆਉਣ ਦੇ ਲਈ ਸੁਵਿਧਾਵਾਂ ਤੇ ਛੋਟਾਂ ਦੇਣ ਦੀ ਲੋੜ ਹੈ, ਚਾਹੇ ਉਹ ਔਰਤਾਂ ਨੇ ਚਾਹੇ ਉਹ ਮਰਦ ਨੇ। ਸਵਾਲ ਇਹ ਹੈ ਕਿ ਕੁਝ ਔਰਤਾਂ ਲਈ ਦਿੱਕਤਾਂ ਜ਼ਿਆਦੀਆਂ ਹੁੰਦੀਆਂ ਨੇ, ਉਹਨਾਂ ਲਈ ਕਮਾਈ ਕਰਨੀ ਵੀ ਇੱਕ ਵੱਡੀ ਚੁਣੌਤੀ ਦਾ ਹਿੱਸਾ ਹੁੰਦੀ ਹੈ, ਜਿਸ ਕਰਕੇ ਬਹੁਤ ਸਾਰੇ ਜਿਹੜੀਆਂ ਤਕਲੀਫਾਂ ਆਉਂਦੀਆਂ ਨੇ। ਜਿਹੜੀਆਂ ਔਰਤਾਂ ਨੂੰ ਲੋੜ ਹੈ, ਚਾਹੇ ਉਹ ਵਿਧਵਾ ਪੈਨਸ਼ਨ ਦੇ ਰੂਪ ਵਿੱਚ ਹੈ ਜਾਂ ਮਾਇਕ ਸਹਾਇਤਾ, ਜਿੰਨਾ ਔਰਤਾਂ ਨੂੰ ਲੋੜ ਹੈ ਉਹਨਾਂ ਨੂੰ ਦਿੱਤੀ ਜਾਣੀ ਚਾਹੀਦੀ ਹੈ। ਹਰ ਔਰਤ ਨੂੰ ਦੇਣ ਦੀ ਕੋਈ ਲੋੜ ਨਹੀਂ।
ਪਹਿਲੀ ਗੱਲ। ਇਸੇ ਤਰ੍ਹਾਂ ਨਾਲ ਬਿਜਲੀ ਦੀ ਸਬਸਿਡੀ ਦਾ ਮਾਮਲਾ ਹੈ ਕਿ ਹਰ ਕਿਸੇ ਨੂੰ ਦੇਣ ਦੀ ਬਿਲਕੁਲ ਵੀ ਕੋਈ ਵੀ ਲੋੜ ਨਹੀਂ ਹੈ। ਜ਼ਰੂਰਤਮੰਦ ਨੂੰ ਦਿਓ, ਬਾਕੀਆਂ ਨੂੰ ਸਸਤੀ ਬਿਜਲੀ ਦਿਓ। ਜਿਹੜਾ ਅੱਜ ਰੇਟ 9 ਰੁਪਏ ਤੋਂ 10 ਰੁਪਏ ਦੇ ਵਿੱਚ ਹੈ, ਇਹੀ ਰੇਟ 4 ਰੁਪਏ, 3 ਰੁਪਏ ਜੇ ਯੂਨਿਟ ਦਾ ਹੋਊਗਾ ਤਾਂ ਹਰ ਕਿਸੇ ਲਈ ਸੌਖਾ ਹੋ ਜਾਊਗਾ। ਬਿਜਲੀ ਸਸਤੀ ਕਰਨ ਦੀ ਲੋੜ ਹੈ ਤੇ ਜਿੱਥੇ ਪੈਸਾ ਵੱਧ ਖਰਚਿਆ ਜਾਣਾ ਚਾਹੀਦਾ ਹੈ ਸਰਕਾਰੀ ਹਸਪਤਾਲਾਂ ਦੇ ਵਿੱਚ, ਸਰਕਾਰੀ ਹਸਪਤਾਲਾਂ ਦੀ ਸਥਿਤੀ ਸੁਧਾਰਨ ਦੇ ਲਈ, ਸਕੂਲਾਂ ਦੇ ਲਈ, ਚੰਗੀ ਸਿੱਖਿਆ ਦੇ ਲਈ, ਉੱਥੇ ਪੈਸਾ ਖਰਚਿਆ ਨਹੀਂ ਜਾ ਰਿਹਾ। ਸਗੋਂ ਜੇ ਇਹ 500 ਕਰੋੜ ਰੁਪਇਆ ਪੰਜਾਬ ਦੇ ਹਸਪਤਾਲਾਂ ਤੇ ਖਰਚਿਆ ਜਾਵੇ ਤਾਂ ਪੰਜਾਬ ਦੇ ਹਸਪਤਾਲਾਂ ਦੀ ਇੱਕ ਤਰ੍ਹਾਂ ਨਾਲ ਜਿਊਣ ਬਦਲ ਸਕਦੀ ਹੈ। ਲੋਕਾਂ ਲਈ ਹਸਪਤਾਲ ਨਵੇਂ ਖੋਲ੍ਹੇ ਜਾ ਸਕਦੇ ਆ, ਡਿਸਪੈਂਸਰੀਆਂ ਕਾਇਮ ਕੀਤੀਆਂ ਜਾ ਸਕਦੀਆਂ ਨੇ ਜਿਨ੍ਹਾਂ ਦੀ ਲੋੜ ਹੈ। ਪਰ ਸਰਕਾਰ ਉਸ ਪਾਸੇ ਨਹੀਂ ਜਾਏਗੀ, ਨਾ ਹੀ ਸਾਡੇ ਲੋਕ ਉਹੋ ਜਿਹੀਆਂ ਸਹੂਲਤਾਂ ਨੂੰ ਸਹੂਲਤ ਸਮਝਦੇ ਆ। ਸਾਡੇ ਲੋਕ ਕਹਿੰਦੇ ਆ ਕਿ ਸਾਡੀ ਜੇਬ ਦੇ ਵਿੱਚ ਸਿੱਧਾ ਕੀ ਪੈ ਰਿਹਾ ਹੈ ਤੇ ਅਸੀਂ ਤਾਂ ਵੋਟ ਕਰਨੀ ਹੈ। ਸੋ ਇਹਦੇ ਵਿੱਚ ਇਕੱਲੀਆਂ ਸਰਕਾਰਾਂ ਜ਼ਿੰਮੇਵਾਰ ਨਹੀਂ, ਲੋਕ ਵੀ ਜ਼ਿੰਮੇਵਾਰ ਨੇ। ਖੈਰ, ਪੰਜਾਬ ਨੂੰ ਇੱਕ ਵਾਰ ਫਿਰ ਐਸੇ ਦੁਰਾਹੇ ਤੇ ਖੜ੍ਹਾ ਕੀਤਾ ਜਾ ਰਿਹਾ, ਐਸੀ ਸਕੀਮ ਲਾ ਕੇ ਜਿਹੜੀ ਪੰਜਾਬ ਦੇ ਲਈ ਵੱਡੇ ਪੱਧਰ ਤੇ ਘਾਤਕ ਸਿੱਧ ਹੋ ਸਕਦੀ ਹੈ।